ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ABN ਦੇ ਜ਼ਰੀਏ ਤੁਹਾਡੇ ਸਾਹਮਣੇ ਆਇਆ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਲੋਕ ਸਭਾ ਚੋਣਾਂ ਦਾ ਅਖਾੜਾ ਪੱਕ ਗਿਆ ਹੈ ਅਤੇ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਕਾਂਗਰਸ, ਅਕਾਲੀ, ਭਾਜਪਾ, ਆਮ ਪਾਰਟੀ ਅਤੇ BSP ਸਾਰੀਆਂ ਪਾਰਟੀਆਂ ਵੱਲੋਂ ਆਪਦੇ ਆਪਦੇ ਉਮੀਦਵਾਰ ਮੈਦਾਨ ਵਿੱਚ ਖੜੇ ਕਰ ਦਿੱਤੇ ਹਨ ਅਤੇ ਦਿਨ ਵੀ ਗਿਣਤੀ ਦੇ 18-19 ਰਹਿ ਗਏ ਹਨ, ਕਿਉਂਕਿ 1 ਜੂਨ ਨੂੰ ਵੋਟਾਂ ਪੈਣੀਆਂ ਹਨ ਅਤੇ 4 ਜੂਨ ਨੂੰ ਇਹਨਾਂ ਦਾ ਨਤੀਜਾ ਆ ਜਾਣਾ ਹੈ ਤੇ ਫਿਰ ਦੇਸ਼ ਦਾ ਪ੍ਰਧਾਨ ਮੰਤਰੀ ਚੁਣਿਆ ਜਾਣਾ ਹੈ। ਇਹ ਉਹ ਉਮੀਦਵਾਰ ਹਨ ਜੋ ਲੋਕਾਂ ਦੇ ਵੋਟਾਂ ਲੈ ਕੇ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨਗੇ ਅਤੇ ਦੇਸ਼ ਦੇ ਤਰੱਕੀ ਲਈ ਨੀਤੀਆਂ ਬਣਾਉਣਗੇ, ਲੋਕਾਂ ਦਾ ਖਿਆਲ ਰੱਖਣਗੇ। ਤੇ ਆਪਾਂ ਗੱਲ ਕਰਨੇ ਆ ਫਾਜ਼ਿਲਕਾ ਜ਼ਿਲ੍ਹੇ ਦੀ। ਫਾਜ਼ਿਲਕਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਫਾਜ਼ਿਲਕਾ ਜ਼ਿਲ੍ਹੇ ਦੇ ਸਰਹੱਦੀ ਪਿੰਡ ਪਤਨ ਪੋਸਟ, ਮੁਹਾਰ ਖੀਵਾ, ਮੁਹਾਰ ਜਮਸ਼ੇਰ, ਮੁਹਾਰ ਸੋਨਾ, ਮਨਸਾ, ਜੋ ਕਿ ਸਰਹੱਦੀ ਪਿੰਡ ਹਨ ਅਤੇ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸੇ ਹੋਏ ਹਨ। ਸਮਾਂ ਰਾਤ ਦਾ ਹੋ ਗਿਆ ਹੈ, ਲਗਭਗ 9, 9:15, 9:30 ਦਾ ਸਮਾਂ ਹੋ ਗਿਆ ਹੈ। ਆਪਾਂ ਪਿੰਡਾਂ ਵਿੱਚ ਲੋਕਾਂ ਨਾਲ ਗੱਲ ਕਰਾਂਗੇ, ਉਹਨਾਂ ਦੀ ਰਾਏ ਜਾਣਾਂਗੇ ਕਿ ਉਹਨਾਂ ਦਾ ਲੋਕ ਸਭਾ ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ ਹੈ, ਕਿਸ ਪਾਰਟੀ ਦਾ ਹੋਣਾ ਚਾਹੀਦਾ ਹੈ ਅਤੇ ਲੋਕਾਂ ਦਾ ਕੀ ਕਹਿਣਾ ਹੈ ਵੀ ਅਕਾਲੀ ਦਲ ਦਾ ਹੋਣਾ ਚਾਹੀਦਾ ਹੈ, ਆਮ ਪਾਰਟੀ ਦਾ ਹੋਣਾ ਚਾਹੀਦਾ ਹੈ, BJP ਦਾ ਹੋਣਾ ਚਾਹੀਦਾ ਹੈ, ਬਸਪਾ ਦਾ ਹੋਣਾ ਚਾਹੀਦਾ ਹੈ ਜਾਂ ਕਾਂਗਰਸ ਦਾ ਹੋਣਾ ਚਾਹੀਦਾ ਹੈ, ਜਿਨ੍ਹਾਂ ਤੋਂ ਉਹ ਉਮੀਦਾਂ ਰੱਖਦੇ ਹਨ। ਲੋਕਾਂ ਦੇ ਵਿਚਾਰ ਕੀ ਹਨ, ਪਾਰਟੀਆਂ ਕੋਲੋਂ ਮੰਗਾਂ ਕੀ ਹਨ ਵੀ ਉਹ ਇਸ ਵਾਰ ਕਿਸ ਵੱਲ ਵੋਟਾਂ ਪਾਣਗੇ ਅਤੇ ਕਿਸ ਨੂੰ ਆਪਦੀ ਨੁਮਾਇੰਦਗੀ ਦਾ ਅਧਿਕਾਰ ਦੇਣਗੇ। ਸਰਹੱਦੀ ਪਿੰਡ ਦੇ ਲੋਕਾਂ ਦੀਆਂ ਕਿਸ ਤੋਂ ਆਸਾਂ ਹਨ? ਆਓ ਕਰਨੇ ਆ ਸਰਹੱਦੀ ਪਿੰਡ ਦੇ ਲੋਕਾਂ ਨਾਲ ਇੱਕ ਵਾਰ ਗੱਲ।
ਤਾਂ ਕੋਈ ਸਮਝ ਨਹੀਂ ਆਉਂਦੀ ਸਾਡੇ ਪਿੰਡ ਦੀ ਤਾਂ। ਅਜੇ ਸਾਡੇ ਪਿੰਡ ਦਾ ਕੰਮ ਨਹੀਂ ਮੁੱਕਿਆ, ਅਜੇ ਕਣਕਾਂ ਦਾ, ਤੂੜੀਆਂ ਦਾ ਵਿੱਚ ਅਜੇ ਪਿਆ ਹੈ। ਇਧਰੋਂ ਵਿਹਲੇ ਹੋ ਕੇ ਤੇ ਫਿਰ ਭਾਵੇਂ ਕੋਈ ਪਤਾ ਸੁਰ ਲਈਏ ਕਿਧਰੇ ਕੀ। ਇਹ ਨਾ ਸਾਰਾ ਕੁਝ ਰਲੇ ਮਿਲੇ, ਜ਼ਿਆਦਾ ਤਾਂ ਮੇਰੇ ਹਿਸਾਬ ਨਾਲ ਵੋਟਾਂ ਲੈਣਗੇ, ਕਿਉਂ ਅੱਖ ਨਵਾਈ ਕਰਨੀ ਪੈਂਦੀ ਹੈ।
ਜੀ।
ਝਾੜੂ ਵਾਲਿਆਂ ਨਾਲ ਕਰਨੀ ਪੈਣੀ ਹੈ ਸਾਰਿਆਂ ਨੂੰ, MLA ਸਾਹਿਬ।
ਜੀ।
ਕਿਉਂ ਅਗਾਂਹ ਸਰਪੰਚੀ ਦੀ election ਵੀ ਹੈ। ਜੀ। ਜੇ ਨਹੀਂ ਕਰਦੇ ਤਾਂ ਫਿਰ ਅਗਲੇ ਚੱਕ ਕੇ ਪਾਸੇ ਮਾਰਨਗੇ, ਜਿੰਨਾ ਸਰਪੰਚੀ ਤੇ ਖਲੋਣਾ ਹੁੰਦਾ।
ਜੀ।
ਤੇ ਜਿਹੜਾ ਕੋਈ ਮੇਰੇ ਵਰਗਾ ਵਿਹਲਾ ਹੋਊਗਾ, ਜੀ, ਉਹ ਆਦਾ ਖੁੱਲ੍ਹਾ ਹੈਗਾ, ਜਿਵੇਂ ਮਰਜ਼ੀ ਕੀਤੀ ਜਾਵੇ। ਉਹ ਫਿਰ ਇਹ ਗੱਲ ਤਾਂ ਆ ਗਈ ਨਾ ਉੱਥੇ ਵੀ ਛੱਡਣੀ ਕੋਈ ਚੀਜ਼ ਵੀ ਨਹੀਂ। ਜਦੋਂ ਪਾਰਟੀ 'ਚ ਗੱਫਾ ਮਿਲੇ, ਉਹਦੇ ਵੀ ਚੱਲਣਾ ਹੀ ਚੱਲਣਾ ਹੈ ਵੀ। ਰਾਜਨੀਤੀ ਕਹਿੰਦਾ ਵੀ ਹਰ ਕੋਈ ਕਹਿੰਦਾ ਵੀ ਮੈਂ ਹੀ ਉਤਾਂ ਚੜ੍ਹਾਂ, ਹੋਰ ਕੋਈ ਤਾਂ ਆਗੂ ਆਵੇ ਹੀ ਨਾ। ਇੱਥੋਂ ਦੇ ਜਿਹੜੇ ਹੁਣ ਵਰਕਰ ਹੈਗੇ ਨੇ ਝਾੜੂ ਵਾਲਿਆਂ ਦੇ, ਉਹ ਝਾੜੂ ਵਾਲਿਆਂ ਦੇ ਤਾਂ ਮਗਰ ਰਵਣਗੇ। ਖਾਸ ਜਾਂਦੇ ਨੇ, ਆਉਣ ਜਾਣ ਹੈਗਾ MLA ਸਾਹਿਬ ਨਾਲ ਬਹੁਤਾ ਜਿਨ੍ਹਾਂ ਦਾ, ਉਹ ਤਾਂ ਹੁਣ ਉੱਧਰ ਹੀ ਜਾਣਗੇ। ਤੇ ਜਿਹੜੇ ਪੁਰਾਣੇ ਸਰਪੰਚ ਸੀਗੇ, ਜੀ, ਉਹਨਾਂ ਦਾ ਸ਼ੇਰ ਸਿੰਘ ਨਾਲ ਹੈਗਾ, ਉਹ ਸ਼ੇਰ ਸਿੰਘ ਨਾਲ ਜਾਵਣਗੇ। ਦਵਾਇਆ ਭਾਵੇਂ ਉਹਨਾਂ ਸੀਗਾ, ਪਰ ਉਹ ਗੱਲ ਤਾਂ ਨਹੀਂ ਹੈਗੀ ਨਾ ਵੀ ਹੁਣ ਜਿੰਨੇ ਦਵਾਇਆ ਉਹਨੇ ਹੀ ਦਵਾਇਆ ਹੈ।
ਜੀ।
ਰਾਣੇ ਸੋਢੀ ਨੇ ਨਹੀਂ ਦਵਾਇਆ।
ਜੀ।
ਐਵੇਂ ਕਹਿ ਦਈਏ ਵੀ ਰਾਣੇ ਸੋਢੀ ਨੇ ਦਵਾਇਆ ਹੈ।
ਜੀ।
ਖੇਚਲ ਤਾਂ ਹੋਰ ਬੰਦੇ ਨੇ ਕੀਤੀ ਹੈ, ਪਰ ਉਹ ਵੀ ਦਲ ਬਦਲੂ ਨਿਕਲਾ।
ਜੀ।
ਇਹ ਅਸਲ ਵਿੱਚ ਮੁੱਦਾ ਉਠਾਇਆ ਸੀ ਆਪਣੇ ਡਾਕਟਰ ਮੋਹਨ ਸਿੰਘ ਫਲੀਆਂ ਵਾਲੇ ਨੇ।
ਜੀ।
ਤਾਂ ਸਾਨੂੰ ਇਹ SC ਦੀ ਪ੍ਰਾਪਤ ਹੋਈ ਹੈ। ਨਹੀਂ, ਉਹ ਗੱਲ ਨਹੀਂ ਰਹਿ ਗਈ। ਜੋਰਾ ਸਿੰਘ ਮਾਨ ਦੀ ਜਗ੍ਹਾ ਨਹੀਂ ਕੋਈ ਲੈ ਸਕਦਾ।
ਜੀ।
ਮੰਨ ਲਓ, ਇਹ ਨਹੀਂ ਵੀ ਉਹਨਾਂ ਦਾ ਬੇਟਾ ਉਹਨਾਂ ਦੀ ਜਗ੍ਹਾ ਲੈ ਜਾਵੇਗਾ।
ਜੀ।
ਇਹ ਨਹੀਂ ਹੋ ਸਕਦਾ।
ਤੇ ਇਹਦਾ ਮਤਲਬ ਪਿੰਡ ਵਾਸੀ ਝਾੜੂ ਵੱਲ ਜ਼ਿਆਦਾ ਜਾਣਗੇ?
ਨਹੀਂ, ਬਰਾਬਰ ਹੀ ਆਵੇਗਾ, ਸ਼ੇਰ ਸਿੰਘ ਨੂੰ ਵੀ ਪੈਣਗੇ ਵੋਟਾਂ ਵੱਧ।
ਜੀ।
ਝਾੜੂ ਤੇ ਇਹ ਹੀ ਰਹਿਣਗੇ, ਬਾਕੀ ਕਿਸੇ ਨੂੰ ਕੋਈ ਮਾੜੀ ਮੋਟੀ ਪੈ ਜਾਵੇ ਤਾਂ ਪੈ ਜਾਵੇ, ਨਹੀਂ ਤਾਂ ਨਹੀਂ।
ਜੀ, ਤੁਹਾਡੇ ਹਿਸਾਬ ਨਾਲ ਝਾੜੂ ਤੇ ਕਾਂਗਰਸ ਦਾ ਮੁਕਾਬਲਾ ਰਹੇ?
ਹਾਂ, ਕਾਂਗਰਸ ਤੇ ਝਾੜੂ ਦਾ ਮੁਕਾਬਲਾ।
ਤੇ ਤੁਹਾਡਾ ਕੀ ਨਾਮ ਹੈ ਜੀ?
ਦਲੀਪ ਸਿੰਘ।
ਪਿੰਡ ਕਿਹੜਾ ਜੀ?
ਮੁਹਾਰ ਖੀਵਾ।
ਮੋੜ ਨਹੀਂ, ਸਾਡਾ ਤਾਂ ਗੇਟ ਦਾ ਇਸ ਵਾਰੀ ਬੜਾ, ਕਿਉਂਕਿ ਕਾਂਡ ਕੁੰਡ ਮਾੜੇ ਮੋਟੇ ਹੁੰਦੇ ਰਹਿੰਦੇ ਆ, ਤੇ ਸਾਡਾ ਇਹ ਤਾਂ ਅਸੀਂ ਐਤਕੀ ਕਾਲੇ ਝੰਡੇ ਵਿਖਾਣੇ, ਭਾਵੇਂ ਕੋਈ ਮਰਜ਼ੀ ਖਲੋ ਜਾਵੇ ਇਸ ਵਾਰ।
ਕਿਹੜੀ ਪਾਰਟੀ ਨੂੰ?
ਅਸੀਂ ਕਿਸੇ ਨੂੰ ਨਹੀਂ ਵੋਟ ਪਾਣੀ, ਅਸੀਂ ਬੂਥ ਰਖਾਵਾਂਗੇ, ਵੋਟ ਪਰ ਪਾਣੀ ਨਹੀਂ।
ਕਾਰਨ?
ਕਾਰਨ ਹੀ ਹੈ ਸਾਡੇ ਆ ਗੇਟ ਦਾ, ਅਸੀਂ ਬੜੇ ਔਖੇ ਆ। ਆ ਗੇਟ ਪਟਾਓ ਸਾਡਾ।
ਕਿਹੜੇ ਗੇਟ?
ਉਹ ਵਾਲੇ, ਸਾਡੇ ਬੱਚੇ ਕਿਹੜੇ ਸਕੂਲ ਜਾਂਦੇ, ਇਹਨਾਂ ਦੀ ਵੀ ਐਂਟਰੀ ਹੁੰਦੀ ਹੈ, ਕਿਹੜੇ ਜਾਂਦੇ ਸਕੂਲ ਤੇ ਜ਼ਿਮੀਂਦਾਰ ਸਾਰੇ ਦੀ ਐਂਟਰੀ ਹੁੰਦੀ ਹੈ। ਤੇ ਸਾਡੀ ਸਪੈਸ਼ਲ ਨਾ ਵੀ ਪਰਚੀਆਂ ਬਣ ਕੇ ਟਰਾਲੀ ਬਾਹਰ ਆਉਂਦੇ ਨੇ, ਐਵੇਂ ਆਣ ਨਹੀਂ ਦਿੰਦੇ। ਤੂੜੀ ਵਾਲੇ ਇਸ ਵਾਰੀ ਬੜੀ ਮੁਸ਼ਕਲ ਆਈ ਹੈ ਸਾਨੂੰ।
ਪਰ ਜੇਕਰ ਗੱਲ ਕੀਤੀ ਜਾਵੇ ਸਰਦਾਰ ਸ਼ੇਰ ਸਿੰਘ ਘੁਬਾਇਆ ਦੀ, ਤਾਂ ਉਹਨਾਂ ਦਾ ਕਹਿਣਾ ਵੀ ਮੇਰਾ ਆਪਣਾ ਪਿੰਡ ਨੇ, ਮੇਰਾ ਆਪਦਾ ਪਰਿਵਾਰ ਨੇ।
ਪਰਿਵਾਰ ਤੇ ਹੁਣ ਸਾਡੀ ਇਹਨਾਂ ਸਾਰ ਨਹੀਂ ਲਈ ਕਿਸੇ ਨੇ।
ਤੇ ਗੱਲ ਕੀਤੀ ਜਾਵੇ ਝਾੜੂ ਦੀ, ਤਾਂ ਉਹਨਾਂ ਦਾ ਕਹਿਣਾ ਵੀ ਮੇਰੇ ਆਪਣੇ ਪਰਿਵਾਰ ਨੇ। ਜੋਰਾ ਸਿੰਘ ਮਾਨ ਦੇ ਛੋਟੇ ਬੇਟੇ ਦਾ ਹੈ, ਉਹਨਾਂ ਦਾ ਕਹਿਣਾ ਵੀ ਮੇਰੇ ਪਿਓ ਦੇ ਪਰਿਵਾਰ ਨੇ, ਮੇਰੇ ਰਿਸ਼ਤੇ।
ਸਾਰੇ ਓਨਾ ਚਿਰ ਹੀ ਆਉਂਦੇ ਨੇ ਜਿੰਨਾ ਚਿਰ election ਨੇ, ਉਸ ਤੋਂ ਬਾਅਦ ਕੋਈ ਨਹੀਂ ਇੱਥੇ ਸਾਰ ਲੈਂਦਾ।
ਤੁਹਾਡਾ ਕੀ ਨਾਮ ਹੈ?
ਸਾਡਾ ਜਸਵਿੰਦਰ ਸਿੰਘ ਜੀ।
ਪਿੰਡ ਕਿਹੜਾ ਹੈ?
ਮੁਹਾਰ ਖੀਵਾ ਜੀ। ਸਾਰੇ election ਵੀ ਸਾਰੇ ਪਾਸੇ ਸਿੰਗਲ ਤਾਰ ਲੱਗੀ ਹੈ, ਸਾਰੇ ਪਾਸੇ ਸਿੰਗਲ ਤਾਰ, ਸਾਡੇ ਇੱਥੇ ਕਿਉਂ ਡਬਲ ਤਾਰ ਲੱਗੀ ਹੈ?
ਜੀ।
ਇਹ ਮੁੱਦਾ ਅਸੀਂ ਚੱਕਣੇ ਆ, ਤਾਂ ਕਰਕੇ ਕਾਲੇ ਝੰਡੇ ਅਸੀਂ ਵਿਖਾਣੇ ਵਿਖਾਣੇ।
ਤੁਹਾਡਾ ਕੀ ਮੁੱਦੇ ਨੇ, ਕੀ ਮੰਗਾਂ ਨੇ?
ਉਹਨੇ ਕਿ ਜਾਂ ਪਿੰਡ ਪਰਾਂ ਰਲਾ ਦੇਣ ਪਾਕਿਸਤਾਨ ਨੂੰ ਆਹ ਵਾਲਾ ਇਲਾਕਾ, ਜਾਂ ਫਿਰ ਇੱਧਰ ਕੱਢ ਲੈਣ।
ਕਿਹੜਾ ਪਿੰਡ?
ਮਾਰ
ਮਾਰ ਜਮਸ਼ੇਰ।
ਪਾਕਿਸਤਾਨ ਨੂੰ ਰਲਾ ਦੇਣ?
ਹਾਂ, ਉਧਰ ਰਲਾ ਦੇਣ ਫਿਰ।
ਦੁਸ਼ਮਣ ਮੁਲਕ ਨਾਲ?
ਹਾਂਜੀ।
ਹਾਂ, ਦੁਸ਼ਮਣ ਕਾਹਦਾ ਫਿਰ, ਉਹ ਤਾਂ ਸਾਂਝ ਪਾਈ ਖੜੇ ਨੇ। ਹਾਂ, ਦੁਸ਼ਮਣ ਇੱਧਰ ਬਣੇ।
ਉਹਨਾਂ ਪਾਣੀ ਵੀ ਆਪਣਾ ਲੈ ਗਏ ਸੀਗੇ, ਕਦੋਂ ਹੜ੍ਹ ਆਏ ਸੀਗੇ, ਤੇ ਇਹਨਾਂ ਦੇ ਚੋਂ ਕੋਈ ਨੇਤਾ ਕੋਈ ਵਾਪਸ, ਭਾਵੇਂ ਝਾੜੂ ਵਾਲਾ, ਭਾਵੇਂ ਕੋਈ ਬੀਜੇਪੀ ਵਾਲਾ, ਕੋਈ ਨਹੀਂ ਆਇਆ ਇੱਧਰ ਸਾਰ ਲੈਣ ਸਾਡੀ।
ਤੁਸੀਂ ਪਾਕਿਸਤਾਨ ਨਾਲ ਜਾ ਕੇ ਰਾਜੀ ਹੋ?
ਹਾਂਜੀ। ਕਿਉਂਕਿ ਉਹਨਾਂ ਦਰ ਚੱਕਤੇ ਸੀਗੇ ਆਪਣੇ, ਉਹਨਾਂ ਸਗੋਂ ਆਪਣਾ ਪਾਣੀ ਛਿੱਕਿਆ ਸੀਗਾ।
ਦੇਖੋ ਜੀ, ਜੇ ਤਾਂ ਸਾਡੇ ਵੱਲੋਂ ਕੋਈ ਵੀ ਆ, ਸਾਡਾ ਤਾਂ ਕਾਲੇ ਝੰਡੇ ਦਿਖਾਵਾਂਗੇ ਅਸੀਂ।
ਕਾਰਨ?
ਸਾਡੇ ਕੋਈ ਸਾਰੇ ਚੋਰ ਹੈਗੇ ਜੀ।
ਕਾਰਨ?
ਕਾਰਨ ਜੀ, ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਜੀ। ਸਾਡਾ ਪੱਤਣ ਵਾਲਾ ਗੇਟ ਹੈ, ਉਹ ਹੁਣ ਜੀ ਤਲਾਸ਼ੀਆਂ ਕਰਾ ਕਰਾ ਕੇ ਲੰਘਦੇ ਆ ਜੀ। ਕਰਦਾ ਕੋਈ ਹੈ, ਭਰਦਾ ਕੋਈ ਹੈ ਜੀ, ਜਿਹੜੀ ਮੇਨ ਗੱਲ ਹੈ ਜੀ। ਬਾਕੀ ਹੁਣ ਤੁਸੀਂ ਆਪ ਵੇਖ ਲਓ, ਲੋਕਾਂ ਕੋਲ ਤੁਸੀਂ ਜਾਣਕਾਰੀ ਲੈਂਦੇ ਨੇ, ਆਉਂਦੇ ਜਾਂਦੇ ਰਹਿੰਦੇ ਜੀ। ਹਾਂਜੀ ਜੀ, ਇੱਥੇ ਤਾਂ ਮਤਲਬ ਜੇ ਕਹਿੰਦੇ ਨੇ ਆਪਾਂ ਜਿਵੇਂ ਪਛੜਾ ਏਰੀਆ, ਤੁਹਾਡਾ ਪਿਛੜਾ ਬਹੁਤ ਜ਼ਿਆਦਾ ਏਰੀਆ ਹੈ, ਮਤਲਬ ਬੇਵਕੂਫ ਬਹੁਤ ਬਣਾਉਂਦੇ ਜੀ ਇੱਥੇ।
ਆਮ ਪਾਰਟੀ ਵਾਲਿਆਂ ਦਾ ਇਹ ਕਹਿਣਾ ਵੀ 2 ਸਾਲ ਅਸੀਂ 600 ਯੂਨਿਟ ਹਰੇਕ ਘਰ ਨੂੰ ਬਿਜਲੀ ਫ੍ਰੀ ਦਿੱਤੀ ਹੈ, ਅਸੀਂ ਨੌਕਰੀਆਂ ਬਿਨਾਂ ਸਿਫਾਰਿਸ਼ ਤੋਂ ਦੇ ਰਹੇ ਹਾਂ।
ਪਾਸ ਹੋਵੇ ਤਾਂ ਜੀ ਕੋਈ ਨੌਕਰੀ ਮਿਲੇ। ਸਕੂਲ ਬੰਦ ਕਰੀ ਜਾਂਦੇ ਜੀ।
ਪੜ੍ਹਾਈ ਬਹੁਤ ਜ਼ਿਆਦਾ ਮਹਿੰਗੀ ਹੋ ਗਈ ਜੀ, ਕੋਈ ਪੜ੍ਹਦਾ ਹੀ ਨਹੀਂ। ਕਾਲਜ ਵਿੱਚ ਹੁਣ ਕਿਧਰੇ ਐਮਏ ਨਹੀਂ ਹੈਗੀ ਜੀ। ਸਾਡੇ ਐਮਆਰ ਕਾਲਜ ਵਿੱਚ ਪੰਜਾਬੀ ਐਮਏ ਨਹੀਂ ਹੈਗੀ।
ਐਮਏ ਇਸ ਸਾਲ ਸ਼ੁਰੂ ਹੋ ਰਹੀ ਹੈ ਪੰਜਾਬੀ ਤੇ ਹਿਸਟਰੀ।
ਉਹ ਸ਼ੁਰੂ ਹੋ ਰਹੀ ਹੈ ਜੀ, ਅਜੇ ਕਲਾਸਾਂ ਨਹੀਂ ਸ਼ੁਰੂ ਹੋਈਆਂ ਜੀ। ਕਹਿਣਾ ਬਸ ਉਹ ਧਰਨਾ ਲੱਗਿਆ ਸੀ ਤਾਂ ਕਰਕੇ ਲੱਗਿਆ ਸੀ।
ਤੁਹਾਡਾ ਕੀ ਨਾਮ ਹੈ?
ਨਾਮ ਪ੍ਰਤਾਪ ਸਿੰਘ।
ਪਰ ਦੇਣ ਦਾ ਕੋਈ ਸ਼ੈ ਨਹੀਂ।
ਕੀ ਮੰਗਾਂ ਨੇ, ਕਿਸ ਤਰ੍ਹਾਂ ਦੇ?
ਵਾਧੂ ਪਾਣੀ ਸਾਨੂੰ ਬਣਾਇਆ, ਕੋਈ ਸ਼ੈ ਕੋਈ ਮਿਲੀ ਸਾਨੂੰ ਕੋਈ।
ਨਹੀਂ, ਪਾਣੀ ਕੀ ਹੈਗਾ?
ਪਾਣੀ ਨਹੀਂ ਆਇਆ ਦਰਿਆ ਵਿੱਚ?
ਜੀ।
ਉਹਦਾ ਕੋਈ ਸਾਨੂੰ ਸ਼ੈ ਦਿੱਤੀ ਕੋਈ ਨਹੀਂ।
ਕੋਈ ਮੁਆਵਜ਼ਾ ਨਹੀਂ ਮਿਲਿਆ?
ਕਰਦੀਆਂ ਸਾਰੀਆਂ ਗੌਰਮੈਂਟ ਦੇ ਖਾਤੇ ਵਿੱਚ।
ਜੀ।
ਮਸੇ ਪੈੜੀਆਂ ਪੱਕੀਆਂ ਕਰਾਈਆਂ ਸੀ, ਪੈਸੇ ਪੂਸੇ ਭਰ ਕੇ।
ਜੀ।
ਉਹਨਾਂ ਬਸ ਸਾਡਾ ਤਾਂ ਤਬਾਹੀ ਫੇਰ ਦਿੱਤੀ।
ਤੇ ਹੁਣ ਫਿਰ ਵੋਟਾਂ ਦਾ ਟਾਈਮ ਆ ਗਿਆ, ਕਿਉਂਕਿ ਇਹਨਾਂ ਨੇ ਚੁਣ ਕੇ ਪ੍ਰਧਾਨ ਮੰਤਰੀ ਬਣਾਉਣਾ ਹੈ। ਤੁਸੀਂ ਇਹਨਾਂ ਨੂੰ ਚੁਣੋਗੇ, ਪ੍ਰਧਾਨ ਮੰਤਰੀ ਚੁਣਨਗੇ?
ਅੱਗੇ ਹੀ ਚੱਲਨੇ ਹੁਣ ਕਾਂਗਰਸ ਵਾਲੇ ਹੁਣ ਚੱਲਨੇ, ਹੋਰ ਦੂਜੇ ਹੁਣ ਕੀ ਹੈਗਾ, ਦੂਜੇ ਹੁਣ ਸਾਰੇ ਹੁਣ ਵੇਖ ਲਿਆ ਤਮਾਸ਼ਾ।
ਜੀ।
ਹੈਂ?
ਵੀ ਕਾਂਗਰਸ ਵੱਲ ਜਾਣ ਦਾ ਮੂਡ ਹੈ।
ਕਾਂਗਰਸ ਅੱਗੇ ਵੀ ਕਾਂਗਰਸ ਸੀ, ਕੀਤੇ ਨੂੰ ਕੰਮ ਕਿੰਨੇ ਕੀਤੇ ਨੇ, ਹੁਣ ਇਹ ਨਾ ਤੇ ਆਦੇ ਸਾਰਿਆਂ ਨੇ ਹੱਥ ਲਾ ਲਈ ਜਿਹੜੀ ਖਿਲਾਫ ਹੈ।
ਪਰ ਝਾੜੂ ਵਾਲਿਆਂ ਦਾ ਇਹ ਕਹਿਣਾ ਵੀ ਅਸੀਂ 2 ਸਾਲ ਬਿਨਾਂ ਸਿਫਾਰਿਸ਼ ਤੋਂ ਕੰਮ ਕੀਤੇ ਨੇ, ਹਰੇਕ ਬੰਦੇ ਦਾ ਕੰਮ ਕੀਤਾ।
ਸਿਫਾਰਿਸ਼ ਤੋਂ ਕੰਮ ਸਾਡੇ ਆਪਣੇ ਤੋਂ ਕਿੰਨੇ ਦੇ ਵਿੱਚ ਆਂਦਾ ਸਿੱਧਾ ਪੱਤਨ ਤੇ ਕਿਹੜੇ ਆਗੂ ਲੀਡਰ ਬਣੇ ਹਨ, ਉਹਨਾਂ ਦੀ ਸੁਣਦਾ, ਹੋਰ ਕਿਸੇ ਸੁਣਦੇ ਹੀ ਕੋਈ ਨਹੀਂ ਬਸ।
ਤੇ ਅਕਾਲੀ ਦਲ ਵਾਲਿਆਂ ਦਾ ਇਹ ਕਹਿਣਾ ਵੀ ਜੋਰਾ ਸਿੰਘ ਮਾਨ ਜੀ ਨੇ ਬਹੁਤ ਕੰਮ ਕੀਤੇ BORDER ਇਲਾਕਾ ਦੇ ਉਹਨਾਂ।
ਕੋਈ ਤੇ ਕੰਮ ਕੋਈ ਨਹੀਂ ਹੋਇਆ।
ਸਾਡੇ ਬੜਾ ਹਾਂ ਇੱਕ ਦਿਨ ਨਹੀਂ।
ਇੱਕ ਵੀ ਨਹੀਂ, ਸਾਡੇ ਸ਼ਕਲ ਹੀ ਕੋਈ ਨਹੀਂ ਵੇਖੀ ਅਸੀਂ ਹੁੰਦੀ।
ਤੇ ਭਾਜਪਾ ਦਾ ਇਹ ਕਹਿਣਾ ਵੀ ਅਸੀਂ ਹਰ ਕਿਸਾਨ, ਹਰ ਜ਼ਿਮੀਂਦਾਰ ਨੂੰ 2000 ਰੁਪਇਆ ਵੀ ਭੇਜਦੇ ਆ, ਲੋਕਾਂ ਨੂੰ ਬਿਜਲੀ ਫ੍ਰੀ ਦਿੰਦੇ ਆ, ਉਹਨਾਂ ਨੂੰ 5 ਲੱਖ ਦਾ ਬੀਮੇ ਦਾ ਕਾਰਡ ਵੀ ਦਿੰਦੇ ਆ, ਤੇ ਰਾਣਾ ਸੋਢੀ ਜੀ ਉਹਨਾਂ ਵੱਲੋਂ ਖੜੇ ਨੇ।
ਸਾਡੇ ਵੱਲ ਕੋਈ ਸ਼ੈ ਵੀ ਨਹੀਂ ਆਉਂਦੀ, ਨਾ ਕੋਈ ਸਾਡੇ ਪੈਸੇ ਆਉਂਦੀ, ਮੋਦੀ ਵਾਲੇ ਆਉਂਦੀ, ਕੁਝ ਵੀ ਨਹੀਂ ਆਉਂਦਾ।
ਤੁਹਾਡਾ ਕੀ ਨਾਮ ਹੈ?
ਭਗਵਾਨ ਸਿੰਘ।
ਸ਼ੇਰ ਸਿੰਘ ਘੁਬਾਇਆ ਹੀ ਹੈ ਹੋਰ।
ਘਰੇ ਗਾਲੀ ਵੀ ਕੱਢ ਆ ਵੀ ਦਾ ਨਾਲੇ।
ਸ਼ੇਰ ਸਿੰਘ ਘੁਬਾਇਆ ਨੂੰ ਪਾਵਾਂਗੇ।
ਕਾਰਨ ਕੀ ਹੈ?
ਕਾਰਨ ਫਿਰ ਸਾਡੇ ਆਪ ਦਾ ਏਰੀਆ ਦਾ ਬੰਦਾ ਹੈ।
ਤੇ ਨਰਿੰਦਰ ਸਵਣਾ ਜੀ, ਉਹ ਵੀ ਤੁਹਾਡੇ ਏਰੀਆ ਦੇ ਨੇ?
ਉਹ ਹੁਣ ਐਮਐਲਏ ਰਹਿ ਚੁੱਕੇ ਨੇ।
ਜੀ।
ਹੈਗੇ ਨੇ ਮੌਜੂਦਾ।
ਜੀ। ਤੇ ਇਸ ਕਰਕੇ ਸ਼ੇਰ ਸਿੰਘ ਘੁਬਾਏ ਪੈਣਗੇ, ਉਹ ਤੁਹਾਡੇ ਏਰੀਆ ਦਾ ਹੈ।
ਹਾਂਜੀ, ਹਾਂਜੀ।
ਤੁਹਾਡੀਆਂ ਮੁਸ਼ਕਲਾਂ ਕੀ ਨੇ ਪਿੰਡ ਦੀਆਂ?
ਪੁਲ ਸਾਰਾ ਕੰਮ ਉਹਨੇ ਕਰਾਇਆ ਸੀ।
ਜੀ। ਪਿਛਲੀ ਵਾਰੀ ਉਹਨਾਂ ਨੂੰ ਹਰਾਇਆ ਸੀ, 2 ਲੱਖ ਤੋਂ ਵੱਧ ਵੋਟਾਂ ਨਾਲ ਹਾਰੇ ਸੀ ਉਹ।
ਹਾਂਜੀ।
ਤੇ ਇਸ ਵਾਰ?
ਇਸ ਵਾਰ ਜਿੱਤਣਗੇ 2 ਲੱਖ ਨਾਲ।
ਅੱਗੇ ਹਾਰਾ ਹੈ ਤੇ ਐਤਕੀ ਕਿੰਨੂੰ ਅਸੀਂ ਪਾਈਆਂ ਨੇ ਵੋਟਾਂ, ਉਹਨੇ ਸਾਡੀ ਸ਼ਕਲ ਹੀ ਨਹੀਂ ਵਿਖਾਈ।
ਸਰਦਾਰ ਸੁਖਬੀਰ ਬਾਦਲ ਨੇ?
ਨਾ ਜੀ, ਉਹ ਤੇ ਸਾਡੇ ਪਿੰਡ ਵਾਲੇ ਤਾਂ ਮੂੰਹ ਹੀ ਨਹੀਂ ਕੋਈ ਕੀਤਾ। ਉਸ ਤੋਂ ਬਾਅਦ ਐਮਪੀ ਬਣਾਇਆ ਕਿ ਨਹੀਂ ਬਣਾਇਆ, ਤਾਂ ਉਹਨਾਂ ਨੂੰ ਪਤਾ ਹੈਗਾ।
ਜੀ।
ਆਂਹਦੇ ਐਮਪੀ ਉਹ ਹੈਗਾ, ਇਹ ਸਾਡੇ ਪਿੰਡਾਂ ਵਿੱਚ ਕਦੇ ਉਹਨੇ ਵੇਖਿਆ ਹੀ ਕੋਈ, ਸ਼ਹਿਰ ਹੀ ਕੋਈ ਨਹੀਂ ਵੇਖਿਆ ਉਹਨੇ।
ਪਿੰਡ ਦੀਆਂ ਮੁਸ਼ਕਲਾਂ ਕੀ ਕੀ ਨੇ ਤੁਹਾਨੂੰ? ਹੁਣ ਜੇ 5 ਸਾਲ ਦੀ ਗੱਲ ਕੀਤੀ ਜਾਵੇ, ਲੋਕ ਸਭਾ ਦੇ ਐਮਪੀ ਦੇ ਟਾਈਮ ਦੀ, ਪਿੰਡ ਵਿੱਚ ਮੁਸ਼ਕਲ ਕੀ ਕੀ ਹੈ? ਗਲੀਆਂ, ਨਾਲੀਆਂ, ਸੀਵਰੇਜ?
ਛੱਪੜ ਦੀ ਇੱਕ ਤਾਂ ਮੁਸ਼ਕਲ ਹੈਗੀ ਇੱਥੇ ਜ਼ਿਆਦਾ।
ਕੀ ਮੁਸ਼ਕਲ ਹੈ?
ਛੱਪੜ ਹੈ ਹੀ ਨਹੀਂ ਇਸ ਪਿੰਡ 'ਚ।
ਤੇ ਗੰਦਾ ਪਾਣੀ ਕਿੱਥੇ ਜਾਂਦਾ ਹੈ?
ਇਹ ਉਹ ਸੇਮ ਨਾਲ ਕੱਢੀ ਹੋਈ।
ਨਾ ਕੋਈ ਦਾਣਾ ਮੰਡੀ ਹੈਗੀ, ਕਿਸੇ ਵੇਲੇ ਕੋਈ ਅਫਸਰ ਆਉਂਦਾ ਤੇ ਉਹ ਆਂਹਦਾ, "ਹਾਂਜੀ ਦੱਸੋ ਵੀ ਪਲੱਛਾਂ ਪਲੁੱਛਾਂ ਕਿੰਨੇ ਕਿੰਨੇ ਦੇ ਬਣੀਆਂ ਨੇ, ਕਿੰਨੇ ਕਿੰਨੇ ਨਹੀਂ ਬਣੀਆਂ", ਪਲੱਛਾਂ ਹੀ ਪੁੱਛਦੇ ਨੇ ਆ ਤੇ। ਬਸ ਹੋਰ ਕੋਈ ਗੱਲ ਨਹੀਂ ਕੋਈ ਨਹੀਂ ਅਫਸਰਾਂ ਨੂੰ।
ਤੇ ਜਿਹੜੀ ਤੁਹਾਡੀ ਫਸਲ ਹੈ, ਉਹ ਕਿੱਥੇ ਜਾਂਦੀ ਹੈ?
ਫਸਲ ਤਾਂ ਮੰਡੀਆਂ 'ਚ ਜਾਂਦੀ ਹੈ।
ਮੰਡੀ ਬਣੀ ਹੈ ਇੱਥੇ?
ਇੱਥੇ
ਕੋਈ ਨਹੀਂ ਮੰਡੀ,
ਡਿਸਪੈਂਸਰੀ ਨਹੀਂ ਹੈ।
ਪਾਣੀ ਪੂਣੀ ਦੀ ਵੀ ਦਿੱਕਤ ਹੈ ਬਹੁਤ ਇੱਧਰ।
ਕੀ ਪਾਣੀ ਦੀ ਕੀ ਦਿੱਕਤ ਹੈ?
ਪਾਣੀ ਪੀਣ ਵਾਲਾ ਬਹੁਤ ਮਾੜਾ ਹੈਗਾ ਇੱਧਰ।
ਇਸ ਤਰ੍ਹਾਂ ਬੋਲੇ ਕਰੋ।
ਵਾਟਰ ਬਾਕਸ ਦੀ
ਗੱਲ ਕਰੋ, ਤੁਸੀਂ ਡਰਦੇ ਕਿਉਂ ਨੇ? ਕੋਈ ਗੱਲ ਕਰਨੀ ਹੈ।
ਜੀ। ਤੇ ਇਹ ਪਿੱਛੇ ਦਵਿੰਦਰ ਘੁਬਾਇਆ ਜੀ ਐਮਐਲਏ ਰਹੇ ਨੇ 5 ਸਾਲ, ਉਹਨਾਂ ਵੱਲੋਂ ਕੋਈ ਕੰਮ ਕੀਤੇ ਗਏ?
ਕੰਮ ਵਾਧੂ ਕੀਤੇ ਉਹਨੇ, ਘਰੇ ਗਾਲੀ ਕੱਢ ਆਵੀਦਾ, ਘਰੇ ਵੀ ਕੱਢ
ਬਣਾਈਆਂ, ਨਾਲੀਆਂ ਬਣਾਈਆਂ ਉਹਨਾਂ ਨੇ।
ਤੇ ਹੁਣ 2 ਸਾਲ ਹੋ ਗਏ, ਆਮ ਪਾਰਟੀ ਦੀ ਸਰਕਾਰ ਹੈ।
ਮੈਨੂੰ ਤਾਂ ਲੱਗਦਾ ਕੁਛ ਨਹੀਂ ਕੰਮ ਇੱਥੇ ਹੋਇਆ।
ਤੁਸੀਂ ਕੀ ਕਹਿੰਦੇ ਹੋ?
ਕਿਵੇਂ ਜੀ?
ਵੀ ਇਹ 2 ਸਾਲਾਂ 'ਚ ਕਿੰਨੇ ਕੰਮ ਹੋਏ?
2 ਸਾਲ ਉਹ ਕਹਿੰਦੇ ਸੀ ਜੀ ਘਰੇ ਆਵਾਂਗੇ, ਆਧਾਰ ਕਾਰਡ ਬਣਾਵਣ ਵਗੈਰਾ, ਘਰੇ ਆ ਕੇ ਤੁਹਾਡਾ ਕੰਮ ਕਰਾਂਗੇ। ਅਸੀਂ ਉੱਥੇ ਲਾਈਨਾਂ 'ਚ ਖਲੋਂਦੇ ਹਾਂ ਜੀ।
ਹਾਲੇ ਕੋਈ ਅਜੇ ਕੰਮ ਨਹੀਂ ਹੋਇਆ?
ਇਹੋ ਜਿਹੇ ਕੋਈ ਨਹੀਂ ਕੰਮ ਹੋਇਆ ਜੀ।
ਮੇਰਾ ਨਹੀਂ ਰਾਸ਼ਨ ਕਾਰਡ ਬਣਿਆ, ਮੇਰੇ 10 ਸਾਲ ਵਿਆਹ ਨੂੰ ਹੋ ਗਏ।
ਕੀ ਨਾਮ ਹੈ?
ਕ੍ਰਿਸ਼ਨ ਸਿੰਘ।
ਕਿਹੜੇ ਪਿੰਡ 'ਚ ਰਹਿੰਦੇ ਹੋ?
ਇੱਥੇ ਮੁਹਾਰਕੇ।
ਕੀ ਨਾਮ ਹੈ ਤੁਹਾਡਾ ਜੀ?
ਬੋਹੜ ਸਿੰਘ ਜੀ।
ਕਿਹੜੇ ਪਿੰਡ 'ਚ ਰਹਿੰਦੇ ਹੋ?
ਮੁਹਾਰਕੇ ਵੈਸੇ।
ਕੀ ਕੰਮ ਕਰਦੇ ਹੋ?
ਚੱਕੀ ਆਟੇ।
ਚੱਕੀ ਆਟੇ। ਕਿੰਨੇ ਸਾਲ ਹੋ ਗਏ?
ਮੈਨੂੰ ਹੋ ਗਏ ਜੀ 38 ਸਾਲ।
ਐਸੇ ਪਿੰਡ ਵਿੱਚ?
ਹਾਂਜੀ।
ਪਿੰਡ ਦੀਆਂ ਮੁਸ਼ਕਲਾਂ ਕੀ ਕੀ ਨੇ?
ਪਿੰਡ ਦੀਆਂ ਮੁਸ਼ਕਲਾਂ ਤਾਂ ਵੈਸੇ ਇੱਥੇ ਇਹਨਾਂ ਵੀ ਆ ਜਿਹੜੀਆਂ BORDER ਦੀ ਦੁੱਖ ਤਕਲੀਫਾਂ ਨੇ ਸਾਨੂੰ।
ਜਿਵੇਂ ਕੀ ਦੁੱਖ ਤਕਲੀਫਾਂ ਨੇ?
ਵੀ ਆਹ ਗੇਟ ਤੋਂ ਲੰਘਣਾ ਬੜਾ ਔਖਾ।
ਤੇ ਹੁਣ ਐਮਪੀ ਚੁਣਿਆ ਜਾਣਾ ਹੈ, ਲੋਕ ਸਭਾ ਦੀ ਵੋਟ ਪੈਣੀ ਹੈ, ਇਹਨਾਂ ਨੇ ਪ੍ਰਧਾਨ ਮੰਤਰੀ ਚੁਣਨਾ ਹੈ ਮੁੜ ਕੇ।
ਹਾਂਜੀ, ਅਸੀਂ ਤੇ ਸ਼ੇਰ ਸਿੰਘ ਬਣੀ ਜਾਵਾਂਗੇ।
ਤੁਹਾਨੂੰ ਲੱਗਦਾ ਸ਼ੇਰ ਸਿੰਘ ਘੁਬਾਇਆ? ਪਰ ਪਿਛਲੀ ਵਾਰੀ ਜੇ ਗੱਲ ਕੀਤੀ ਜਾਵੇ ਤਾਂ ਸ਼ੇਰ ਸਿੰਘ ਘੁਬਾਇਆ 2 ਲੱਖ ਵੋਟਾਂ ਨਾਲ ਹਾਰੇ ਵੀ ਸੀ।
ਨਹੀਂ, ਐਤਕੀਂ ਨਾ ਸਾਰੇ ਨਾ ਵੀ ਜਿਵੇਂ ਅੱਗਾ ਆਮ ਆਦਮੀ ਚ ਹਵਾ ਚੱਲੀ ਸੀ ਨਾ, ਜੀ। ਉਵੇਂ ਐਤਕੀਂ ਹਵਾ ਮੁੜ ਚੱਲਣੀ ਹੈ।
ਜੀ।
ਨਾ ਇਹਨਾਂ ਟੋਪੀ ਵਾਲਿਆਂ ਨੇ ਕੁਛ ਕੀਤਾ, ਜੀ। ਤੇ ਨਾ ਹੀ ਇਹਨਾਂ ਮੋਦੀ ਵਰੀ ਨਾ ਇਹਨਾਂ ਕਿਹੜੀ ਆ ਮਤਲਬ ਮਹਿੰਗਾਈਆਂ ਵਧਾ ਤੀਆਂ।
ਜੀ।
ਤੇ ਹੋਰ ਕੋਈ ਬਿੱਲ ਵੱਧ ਗਏ। ਜੀ। ਗਰੀਬ ਤਾਂ ਬੰਦਾ ਹੁਣ ਇਸ ਟਾਈਮ ਰੋਟੀ ਵੀ ਖਾਣੀ ਔਖੀ ਹੋ ਗਈ ਗਰੀਬ ਦੀ ਤਾਂ।
ਜੀ। ਤੁਹਾਨੂੰ ਕੀ ਲੱਗਦਾ ਵੀ ਸ਼ੇਰ ਸਿੰਘ ਘੁਬਾਇਆ ਤੁਹਾਡੇ ਹੱਕ ਦੀ ਗੱਲ ਕਰਦੇ ਨੇ?
ਕਰਨ ਦੇ।
ਕਿਸ ਤਰ੍ਹਾਂ?
ਵੀ ਸਾਡੇ ਬਾਰਡਰਾਂ ਦੀ ਮੁਸ਼ਕਲਾਂ ਉਹ ਸੁਣ ਲੈਂਦਾ।
ਜੀ।
ਭਾਵੇਂ ਰਿਆ ਬਾਦਰੀ ਬਿਆਰਦੀ ਕਰ ਤੇ ਸਮਝ ਲਓ, ਜੀ। ਤੇ ਭਾਵੇਂ ਸਰਕਾਰ ਵੱਲੋਂ ਸਮਝ ਲਓ।
ਜੀ। ਤੇ ਇਸ ਲਈ ਤੁਸੀਂ ਸ਼ੇਰ ਸਿੰਘ ਘੁਬਾਇਆ ਨਾਲ?
ਸ਼ੇਰ ਸਿੰਘ ਘੁਬਾਇਆ।
ਬਾਕੀ ਪਿੰਡ ਵਾਸੀ?
ਪਿੰਡ
ਕਿਉਂਕਿ ਤੁਹਾਡਾ ਚੱਕੀ ਦਾ ਕੰਮ ਹੈ, ਤੁਹਾਡੇ ਕੋਲ ਹਰੇਕ ਬੰਦੇ ਨੇ ਕਣਕ ਪਿਹਾਣ ਆਣਾ ਹੈ, ਹਰੇਕ ਬੰਦੇ ਤੁਹਾਡੇ ਨਾਲ ਗੱਲਬਾਤ ਹੁੰਦੀ ਹੋਏਗੀ।
ਪਰ ਇਹ ਵੀ ਸਾਡਾ ਪਿੰਡ ਵੀ ਰਾਏ ਸਿੱਖ ਬਿਰਾਦਰੀ ਬੈਠੀ ਹੈ।
ਜੀ।
ਤੇ ਸਾਰੇ ਨਾ ਵੀ ਇੱਕ ਪਾਸੇ ਹੀ ਲੱਗਣ ਦੇ, ਇਹ ਸ਼ੇਰ ਸਿੰਘ ਬਣੀ ਜਾਵਣ। ਜੀ। ਕੁਛ ਚੰਦ ਘਰ ਹੈਗੇ ਨੇ, ਕੋਈ ਆਮ ਆਦਮੀ ਬਣੇ, ਕੋਈ ਬੀਜੇਪੀ ਬਣੇ ਜੀ।
ਜੀ।
ਮੈਂ 100% ਵਿੱਚੋਂ 70% ਪਿੰਡ ਮੁਹਾਰਕੇ ਦੀ ਜਾਂ ਮੁਹਾਰ ਜਮਸ਼ੇਰ ਦੀ, ਮੁਹਾਰ ਸੋਨੇ ਦੀ 70%, 80% ਤੇ ਸ਼ੇਰ ਸਿੰਘ ਘੁਬਾਇਆ।
ਤੁਹਾਡਾ ਨਾਮ ਕੀ ਹੈ?
ਸੁਰਿੰਦਰ ਸਿੰਘ।
ਕਿਹੜੇ ਪਿੰਡ ਰਹਿੰਦੇ ਹੋ?
ਮੁਹਾਰ ਜਮਸ਼ੇਰ।
ਕੀ ਕੰਮ ਕਰਦੇ ਹੋ?
ਮੈਂ ਦੋਧੀ ਦਾ ਕੰਮ ਕਰਦਾ।
ਕਿੰਨੇ ਸਾਲ ਹੋ ਗਏ?
ਮੈਨੂੰ ਹੋ ਗਏ 2 ਸਾਲ ਹੀ ਹੋਏ।
ਤੁਸੀਂ ਮੁਹਾਰ ਜਮਸ਼ੇਰ ਤੋਂ ਜਦੋਂ ਇੱਧਰ ਆਉਂਦੇ ਹੋ ਤਾਂ ਆਉਣ ਜਾਣ ਨੂੰ ਸੜਕਾਂ ਕਿਵੇਂ ਨੇ?
ਬਹੁਤ ਟੁੱਟੀਆਂ ਹੋਈਆਂ ਤੇ ਗਲੀਆਂ ਸੜੀਆਂ ਹੋਈਆਂ।
ਤੇ ਮੁਹਾਰ ਜਮਸ਼ੇਰ ਦਰਿਆ ਦੇ ਪਾਰ ਹੈ, ਦਰਿਆ ਤੋਂ ਆਉਣ ਜਾਣ ਲਈ ਕੀ ਸਾਧਨ ਹੈ?
ਉੱਥੇ ਤਾਂ ਦਰਿਆ ਤੋਂ ਆਉਣ ਦੀ ਤਾਂ ਪੁਲ ਹੈਗੀ ਆ।
ਜੀ।
ਬਾਕੀ ਪਰ ਇਹ ਸੜਕ ਜਿਹੜਾ ਉਹ ਉਹਦਾ ਬੁਰਾ ਹਾਲ ਹੀ ਆ, ਖੱਡੇ ਟੋਏ ਆ ਤੇ।
ਜੀ।
ਤੇ ਇਹ ਜੇਕਰ ਚਾਰ ਚਾਰ ਐਤਕੀ ਲੀਡਰ ਖੜੇ ਨੇ, ਕਾਂਗਰਸ, ਅਕਾਲੀ, ਭਾਜਪਾ ਤੇ ਆਮ ਪਾਰਟੀ ਦੇ ਉਮੀਦਵਾਰ ਖੜੇ ਨੇ, ਤੁਹਾਨੂੰ ਕੀ ਲੱਗਦਾ ਵੀ ਕਿਹੜਾ ਸਰਕਾਰ ਹੈਗੀ ਏ ਜਾਂ ਕਿਹੜੀ ਪਾਰਟੀ ਜਿਹੜੀ ਤੁਹਾਡੀ ਮੁਸ਼ਕਲ ਹੱਲ ਕਰਾ ਸਕਦੀ ਏ?
ਵੈਸੇ ਤਾਂ ਸਾਰੀਆਂ ਸਰਕਾਰਾਂ ਚੋਰ ਹੀ ਹੈਗੀਆਂ ਨੇ, ਕਿਹੜੀ ਮਰਜ਼ੀ ਆ ਜਾਵੇ, ਕੋਈ ਹੱਲ ਕਰਨ ਦੇ ਯੋਗ ਹੀ ਨਹੀਂ ਹੈਗੀ। ਜੀ। ਪਹਿਲਾਂ ਤੇ ਦਬਾ ਕੇ ਵੱਡੇ ਵੱਡੇ ਵਾਅਦੇ ਕਰ ਜਾਂਦੇ, ਵੋਟਾਂ ਲੈਣ ਲੱਗਿਆ। ਜੀ। ਜਦੋਂ ਕੰਮ ਕਰਨ ਦੀ ਵਾਰੀ ਆਉਂਦੀ ਹੈ ਤੇ ਇੱਥੇ ਕੋਈ ਦਿਸਦਾ ਹੀ ਨਹੀਂ। ਜੀ। ਆਪ ਦਾ ਹੀ ਸਾੜਦੇ ਆ। ਇੱਥੇ ਹੁਣ ਆਹ ਰਵਿੰਦਰ ਸਵਣਾ ਨੇ ਬਣਾਇਆ ਸੀ। ਜੀ। ਤੇ ਪਹਿਲਾਂ ਤਾਂ ਬਹੁਤ ਆਉਂਦਾ ਸੀ। ਜੀ। ਤੇ ਹੁਣ ਜਦੋਂ ਦਾ ਬਣਿਆ ਹੈ ਤੇ ਉਸ ਤੋਂ ਬਾਅਦ ਇੱਕ ਦੋ ਗੇੜੇ ਲਾਏ ਆ, ਉਹ ਵੀ ਕੋਈ ਉਹਨੇ ਕਿਸੇ ਦੀ ਕੋਈ ਗੱਲ ਨਹੀਂ ਸੁਣਦਾ, ਕੁਛ ਨਹੀਂ ਕਰਦਾ।
ਜੀ। ਤੇ ਤੁਹਾਨੂੰ
ਕੋਈ ਪਿੰਡ ਦਾ ਬੰਦਾ ਆਦਮੀ ਜਾਂਦਾ ਹੈ, ਜੀ, ਉਹਦੇ ਕੋਲ, ਜੀ, ਤੇ 2-2 ਘੰਟੇ ਬਾਹਰ ਬਿਠਾ ਕੇ ਤੇ ਭੇਜ ਦਿੰਦਾ ਵੀ ਹਾਂ, ਸਵਣਾ ਸਾਹਿਬ ਤਾਂ ਹੈ ਹੀ ਨਹੀਂ।
ਜੀ। ਤੇ ਤੁਹਾਨੂੰ ਲੱਗਦਾ ਵੀ ਅਕਾਲੀ ਦਲ ਵਾਲੇ ਤੁਹਾਡੀ ਮੁਸ਼ਕਲ ਹੱਲ ਕਰ ਸਕਦੇ ਨੇ ਜਾਂ?
ਇੱਥੇ ਜੀ ਸਰ ਕੋਈ ਨਹੀਂ ਗੱਲ ਕਰ ਸਕਦਾ, ਇੱਥੇ ਤਾਂ ਬੰਦਾ ਆਪ ਦੀ ਗਰੀਬ ਦੀ ਰੋਟੀ ਆਪ ਦੇ ਆਪ ਹੀ।
ਪਰ ਮੋਦੀ ਸਰਕਾਰ ਦਾ ਇਹ ਕਹਿਣਾ ਵੀ ਅਸੀਂ ਗਰੀਬਾਂ ਦੇ ਨਾਲ ਖੜੇ ਹਾਂ, ਅਸੀਂ ਕਿਸਾਨਾਂ ਨੂੰ ਪੈਸੇ ਵੀ ਭੇਜਨੇ ਆ, ਅਸੀਂ 5 ਲੱਖ ਦਾ ਬੀਮੇ ਦਾ ਕਾਰਡ ਵੀ ਬਣਾਇਆ ਹੈ ਤੇ ਅਸੀਂ ਲੋਕਾਂ ਦੇ ਹਿੱਤਾਂ ਲਈ ਵੀ ਖੜੇ ਹਾਂ।
ਉਹ ਕਾਰਡ ਬਣਾਉਣ ਨਾਲ ਮੁਸ਼ਕਲਾਂ ਸਰ ਹੱਲ ਹੁੰਦੀਆਂ ਨਹੀਂ, ਜੇ ਉਹਦੇ ਤੇ ਕੋਈ ਇਲਾਜ ਹੀ ਨਾ ਹੋਵੇ। ਜੀ। ਉਹ ਇੱਕ ਵਾਰ ਇਲਾਜ ਸ਼ੁਰੂ ਹੁੰਦਾ ਹੈ, ਜੀ। ਇੱਕ ਵਾਰੀ ਤਾਂ ਹੋ ਜਾਂਦਾ, ਉਹ ਵੀ ਬੜੀ ਮੁਸ਼ਕਲ ਨਾਲ ਹੁੰਦਾ, ਕਦੇ ਕੀ ਕਰ, ਕਦੇ ਕੀ ਕਰ। ਜੀ। ਤੇ ਜਦੋਂ ਹੁੰਦਾ, ਇੱਕ ਅੱਧੀ ਵਾਰ ਇਲਾਜ ਹੁੰਦਾ ਹੈ, ਉਸ ਤੋਂ ਬਾਅਦ ਬੰਦ ਹੋ ਜਾਂਦਾ ਹੈ। ਦੁਬਾਰਾ ਜੇ ਕੋਈ ਟ੍ਰੀਟਮੈਂਟ ਕਰਾਉਣ ਜਾਂਦਾ ਹੈ ਤੇ ਕਹਿੰਦੇ ਵੀ ਤੁਹਾਡੇ ਖਾਤੇ 'ਚ ਪੈਸੇ ਨਹੀਂ ਹੈਗੇ, ਤੁਹਾਡਾ ਕਾਰਡ ਨਹੀਂ ਚੱਲਦਾ ਪਿਆ, ਸਾਈਟ ਨਹੀਂ ਚੱਲਦੀ ਪਈ, ਉਹ ਇਹ ਸੌ ਗੱਲਾਂ ਕਰਕੇ ਭੇਜ ਦਿੰਦੇ। ਫਿਰ ਮਜਬੂਰਨ ਹੈ ਬੰਦੇ ਨੂੰ ਆਪਦੇ ਮੁਸ਼ਕਲ ਬਣਾ ਕੇ ਜਿਵੇਂ ਵੀ ਪੈਸੇ ਇਕੱਠੇ ਹੁੰਦੇ, ਉਹਦਾ ਇਲਾਜ ਕਰਾਉਣਾ। ਘੁਬਾਇਆ ਸਾਹਿਬ ਵੀ ਦੇਖੋ ਜੀ, ਉਹ ਤਾਂ ਪਾਰਟੀ ਬਦਲਣ ਵਾਲੇ ਹੀ ਆ, ਕਦੇ ਕਿੱਧਰ ਚਲੇ ਗਏ, ਜਿੱਧਰ ਪੱਖ ਜ਼ਿਆਦਾ ਤੇਜ਼ ਲੱਗਦਾ ਉੱਧਰ ਹੋ ਜਾਂਦੇ ਆ, ਬਾਕੀ ਇਹ ਵੀ ਕਿਸੇ ਕੰਮ ਦੇ ਨਹੀਂ ਹੈਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਕਸ਼ਮੀਰ ਸਿੰਘ।
ਪਿੰਡ ਕਿਹੜਾ ਜੀ?
ਮੁਬਾਰਕ ਖੀਵਾ ਜੀ। ਸਾਡੇ ਤਾਂ ਜੀ ਪਹਿਲੇ ਤਾਂ ਕਿਸਾਨੀ ਦਾ ਮੁੱਦਾ ਚੱਕਿਆ ਸੀ ਜੀ। ਜਿਹਦੇ ਵਿੱਚ ਬੀਜੇਪੀ ਨੇ ਕਿਸਾਨਾਂ ਨੂੰ ਬਹੁਤ ਹੀ ਖਰਾਬ ਕੀਤਾ ਹੈ, ਕੋਈ ਸਾਡੀ ਗੱਲ ਨਹੀਂ ਸੁਣੀ। ਜੀ। ਸਾਡੇ ਨਾਲ ਵਾਅਦੇ ਕਰਕੇ ਜਿਹੜੇ ਚਾਰ ਕਾਨੂੰਨ ਲਿਆਂਦੇ ਸੀ, ਜੀ, ਰੱਦ ਕਰਨ ਵਾਸਤੇ, ਉਹਨਾਂ ਨਾਲ ਸਾਨੂੰ ਝੂਠਾ ਲਾਰਾ ਲਾਇਆ ਹੈ। ਜੀ। ਤੇ ਹੁਣ ਸੁਣਨ ਚ ਆਂਦੀ ਪਈ ਹੈ, ਵੇਖ ਵੀ ਰਹੇ ਹਾਂ, ਜੀ, ਕਾਂਗਰਸ ਪਾਰਟੀ ਆ ਰਹੀ ਹੈ। ਜਿੱਤਣ ਦੀ ਠੀਕ ਹੈ, ਜੇ ਹੁੰਦਾ ਪ੍ਰਕਾਸ਼ ਸਿੰਘ ਬਾਦਲ ਹੈ, ਜੀ, ਫਿਰ ਤਾਂ ਉਹਨੂੰ ਵੋਟਾਂ ਪੈਂਦੀਆਂ ਸੀ। ਜੀ। ਪਰ ਹੁਣ ਜਦੋਂ ਦਾ ਜਸਵੀਰ ਬਾਦਲ ਆਉਣ ਵਿੱਚ ਨਾ, ਜੀ, ਤੇ ਕੰਮ ਔਖਾ ਹੀ, ਮੁਸ਼ਕਲ ਹੀ ਹੈ। ਜੀ। ਬਾਦਲ ਸਾਹਿਬ ਆਏ ਸੀ, ਬਿੱਲ ਮਾਫ ਤਾਂ ਸਾਡੇ ਪਹਿਲੇ ਗਿਣੇ ਗਏ ਸੀ। ਜੀ। ਪਰ ਜਿਹੜੇ ਹੁਣ ਆਮ ਆਦਮੀ ਪਾਰਟੀ ਆਈ ਨਾ, ਜੀ, ਗੱਲਾਂ ਦੇ ਕੜਾਹ ਇਹਨੂੰ ਜਿੰਨੇ ਮਰਜ਼ੀ ਸੁਣ ਲਓ। ਜੀ। ਸਾਡੇ ਹਿਸਾਬ ਨਾਲ ਕੋਈ ਕੰਮ ਨਹੀਂ ਹੋਇਆ, ਕੁਛ ਨਹੀਂ ਹੋਇਆ।
ਤੇ ਹੁਣ ਕੀ?
2 ਲੱਖ ਦੇ ਵੋਟ ਉੱਪਰ ਹੀ ਜਿੱਤੇਗਾ ਜੀ।
ਪਿਛਲੀ ਵਾਰ 2 ਲੱਖ ਤੋਂ ਹਾਰੇ ਤੇ ਐਤਕੀਂ 2 ਲੱਖ ਜਿੱਤੇ?
ਹਾਂਜੀ, ਹਾਂਜੀ।
ਵੀ 4 ਲੱਖ ਵੋਟ ਕਿਵੇਂ ਲੈ ਜਾਣਗੇ ਫਾਲਤੂ?
ਲੈ ਜਾਣਗੇ ਜੀ, ਤੁਹਾਡੇ ਸਾਹਮਣੇ ਤੁਸੀਂ ਵੇਖੋ, ਆਪਦੀ ਅੱਖੀਂ ਵੇਖਿਆ।
ਕਾਰਨ ਕੀ ਮੰਨਦੇ ਹੋ?
ਹਾਂਜੀ।
ਕਾਰਨ ਕੀ ਮੰਨਦੇ ਹੋ?
ਕਾਰਨ ਪਿੱਛੇ ਐਮਪੀ ਰਹੇ ਨੂੰ, ਪਰ ਜਿਹੜੇ ਲੋਕਾਂ ਨਾਲ ਵਿਚਰੇ ਨਾ, ਜੀ, ਉਹਨਾਂ ਕੰਮ ਬਹੁਤ ਕੀਤੇ ਨੂੰ। ਜੀ। ਦੁੱਖੀ ਸੁੱਖੀ ਜਿੱਥੇ ਸੁਣ ਲੈਂਦੇ, ਉੱਥੇ ਪਹੁੰਚਦੇ ਰਹੇ ਨੂੰ।
ਜੀ। ਤੁਹਾਨੂੰ ਲੱਗਦਾ ਵੀ ਸ਼ੇਰ ਸਿੰਘ ਘੁਬਾਇਆ ਤੁਹਾਡੇ ਮੁਸ਼ਕਲ ਹੱਲ ਕਰਾ ਸਕਦੇ ਨੇ?
ਬਿਲਕੁਲ ਕਰਾਊਗਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਮਲਕੀਤ ਸਿੰਘ ਜੀ।
ਕਿਹੜੇ ਪਿੰਡ ਰਹਿੰਦੇ ਹੋ?
ਮਾੜ ਖੀਵਾ ਮਨਸਤ।
ਸਾਨੂੰ ਪਹਿਲਾਂ ਤਾਂ ਜੀ ਸਾਰੀਆਂ ਸਾਡੇ ਮੁਸ਼ਕਲਾਂ ਕਿਸੇ ਨੇ ਹੱਲ ਕੀਤੀ ਹੈ ਜਦੋਂ ਪਾਣੀ ਸਾਡੀ ਜ਼ਿਆਦਾ ਸਮੱਸਿਆ ਤਾਂ ਸਾਨੂੰ ਪਾਣੀ ਦੀ ਜਦੋਂ ਬਾੜ੍ਹ ਆਉਂਦਾ ਹੈ, ਜੀ, ਉਦੋਂ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ।
ਮੁਸ਼ਕਲਾਂ ਕੀ ਕੀ ਨੇ?
ਤੇ ਬਾਕੀ ਸਾਡੇ ਵੀ ਹੋਰ ਵੀ ਕਈ ਮੁਸ਼ਕਲਾਂ ਹੈਗੀਆਂ ਨੇ। ਸਾਨੂੰ ਇਹ ਸਰਕਾਰ ਤੋਂ ਕੋਈ ਹੁਣ ਉਮੀਦ, ਕਾਂਗਰਸ ਆਉਣ ਨਾਲ ਕੋਈ ਜ਼ਿਆਦਾ ਮੁਸ਼ਕਲਾਂ ਸਾਡੀ ਹੱਲ ਹੋਣਗੀਆਂ।
ਪਰ
ਉਹ ਨੌਕਰੀਆਂ ਤਾਂ ਦੇ ਰਹੇ ਨੇ।
ਨੌਕਰੀਆਂ ਵੀ ਕਹਿੰਦੇ ਦੇ ਰਹੇ ਆ।
ਪਹਿਲਾਂ ਦੂਜਾ ਪਿਛਾਂ ਪਿੰਡਾਂ ਵਿੱਚ ਹੀ ਜ਼ਿਆਦਾ ਉਹਨਾਂ ਸਹੂਲਤਾਂ ਦਿੱਤੀਆਂ, ਇੱਥੇ ਘੱਟ ਹੀ ਵੀ ਗੇੜਾ ਉਹਨਾਂ ਦਾ ਲੱਗਿਆ।
ਤੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਸਾਬਕਾ ਐਮਪੀ ਜੋਰਾ ਸਿੰਘ ਮਾਨ ਦੇ ਬੇਟੇ ਬੋਬੀ ਮਾਨ ਆਏ ਹੋਏ ਨੇ। ਉਹਨਾਂ ਦਾ ਕਹਿਣਾ ਵੀ ਮੇਰੇ ਪਿਤਾ ਇੱਥੇ ਤਿੰਨ ਵਾਰੀ ਐਮਪੀ ਰਹੇ ਨੇ, ਸਾਡਾ ਪਰਿਵਾਰ ਹੈ ਤੇ ਮੇਰੇ ਪਿਤਾ ਨੇ ਇੱਥੇ ਬਹੁਤ ਕੰਮ ਕੀਤੇ ਨੇ।
ਕੰਮ ਕੀਤੇ ਸੀਗੇ ਪਹਿਲਾਂ, ਪਰ ਹੁਣ ਸਾਡੇ ਕੰਮ ਕੋਈ ਵੀ ਨਹੀਂ ਹੋਏ ਹੁਣ ਤਾਂ।
ਤੇ ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਵੱਲੋਂ ਘੁਬਾਇਆ ਸਾਹਿਬ ਆ ਰਹੇ ਨੇ, ਦੋ ਵਾਰੀ ਅੱਗੇ ਐਮਪੀ ਰਹੇ ਨੇ, ਪਿਛਲੀ ਵਾਰੀ ਤੁਸੀਂ 2 ਲੱਖ ਵੋਟਾਂ ਨਾਲ ਹਰਾਇਆ ਵੀ ਹੈ ਉਹਨਾਂ ਨੂੰ, ਤੇ ਉਹ ਫਿਰ ਕਾਂਗਰਸ ਨੇ ਉਹਨਾਂ ਨੂੰ ਟਿਕਟ ਦਿੱਤੀ ਹੈ।
ਅਸੀਂ ਤਾਂ ਵੀ ਇਸ ਵਾਰੀ ਸ਼ੇਰ ਸਿੰਘ ਘੁਬਾਇਆ ਨੂੰ ਵੋਟਾਂ ਦੇਵਾਂਗੇ ਇਸ ਵਾਰ ਤਾਂ।
ਕਾਰਨ ਕੀ ਹੈ, ਕਿਉਂ?
ਕਿਉਂਕਿ ਸਾਡਾ ਨਜ਼ਦੀਕੀ ਉਹ ਹੈਗਾ, ਸਾਡੇ ਹਰ ਦੁੱਖ ਸੁੱਖ ਵਿੱਚ ਗੇੜਾ ਮਾਰਦਾ ਰਹੀ ਹੈ। ਅਸੀਂ ਤਾਂ ਉਹਨੂੰ ਵੋਟ ਦੇਵਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।